ਅਮਰੀਕਾ ਦੇ ਬਜ਼ੁਰਗ ਨਾਗਰਿਕਾਂ ਨੂੰ ਬਣਾਉਂਦਾ ਸੀ ਆਪਣੀ ਠੱਗੀ ਦਾ ਸ਼ਿਕਾਰ, ਹੁਣ ਚੜ ਗਿਆ ਪੁਲਿਸ ਦੇ ਅੜਿੱਕੇ, ਹੋ ਗਈ ਗ੍ਰਿਫਤਾਰੀ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਤਾਂ ਵੱਡੀ ਖਬਰ ਕੈਨੇਡਾ ਅਮਰੀਕਾ ਦੇ ਨਾਲ ਸੰਬੰਧਿਤ ਨਿਕਲ ਕੇ ਸਾਹਮਣੇ, ਜਿੱਥੇ ਕਿ ਇੱਕ ਅਮਰੀਕਾ ਦੇ ਵਿੱਚ ਜਿਹੜਾ ਬਜ਼ੁਰਗ ਨਾਗਰਿਕਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ, ਇੱਕ ਸ਼ਖਸ ਦੁਆਰਾ ਆਪਣੇ ਭਲੇਸੇ ਦੇ ਵਿੱਚ ਲੈ ਕੇ ਤਕਰੀਬਨ ਉਹਨਾਂ ਤੋਂ 30 ਮਿਲੀਅਨ ਡਾਲਰ ਠੱਗ ਲਏ ਗਏ ਨੇ। ਪਰ ਲੰਬੇ ਸਮੇਂ ਤੋਂ ਪੁਲਿਸ ਨੂੰ ਭਾਲ ਚੱਲ ਰਹੀ ਸੀ, ਤਾਂ ਹੁਣ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਵੱਡੀ ਖਬਰ ਆ ਕਿ ਕੈਨੇਡਾ ਦੇ ਮੌਂਟਰੀਅਲ ਦੇ ਇੱਕ ਆਦਮੀ ਨੂੰ ਇੱਕ ਧੋਖਾਧੜੀ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਅਮਰੀਕਾ ਦੇ ਬਜ਼ੁਰਗ ਨਾਗਰਿਕਾਂ ਤੋਂ ਲਗਭਗ 30 ਮਿਲੀਅਨ ਡਾਲਰ ਠੱਗੇ ਗਏ। 45 ਸਾਲਾ ਗੈਰੇਥ ਵੈਸਟ, ਜੋ ਕਿ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਉੱਪਰ ਮੌਂਟਰੀਅਲ ਦਾ ਇੱਕ ਕਾਮਯਾਬ ਰੀਅਲ ਐਸਟੇਟ ਡਿਵੈਲਪਰ ਦੱਸਦਾ ਸੀ, ਉਸ ਨੇ ਅਮਰੀਕਾ ਦੇ ਬਜ਼ੁਰਗਾਂ ਨਾਲ ਕੀਤੇ ਗਏ ਗ੍ਰੈਂਡ ਪੇਰੈਂਟ ਸਕੈਮ ਦੇ ਵਿੱਚ ਭਾਰੀ ਧੋਖਾਧੜੀ ਦੇ ਦੋਸ਼ਾਂ ਤਹਿਤ ਗ੍ਰਿਫਤਾਰ ਕੀਤਾ ਗਿਆ। ਦਰਅਸਲ ਸੋਮਵਾਰ ਦੀ ਸਵੇਰ ਵੈਸਟ ਮੌਂਟਰੀਅਲ ਸੁਪੀਰੀਅਰ ਕੋਰਟ ਦੇ ਵਿੱਚ ਪੇਸ਼ ਵੀ ਹੋਇਆ। ਅਮਰੀਕਾ ਦੀਆਂ ਅਦਾਲਤਾਂ ਉਹਨਾਂ ਨੂੰ ਧੋਖਾਧੜੀ ਅਤੇ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਤਲਬ ਕਰ ਰਹੀਆਂ ਹਨ। RCMP ਦੇ ਕੋਰਪੋਰਲ ਏਰਿਕ ਗਾਸੇ ਨੇ ਦੱਸਿਆ ਕਿ ਗੈਰਥ ਵੈਸਟ ਨੂੰ ਸ਼ੁੱਕਰਵਾਰ ਦੀ ਦੁਪਹਿਰ ਸੈਂਟ ਕੋਲੋਬਨ ਖੇਤਰ ਮਿਰਾਬੈਲ ਦੇ ਨੇੜੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਵੇਲੇ ਉਹਨਾਂ ਵੱਲੋਂ ਕਿਸੇ ਵੀ ਤਰੀਕੇ ਦੀ ਮੁਕਾਬਲੇਬਾਜ਼ੀ ਨਹੀਂ ਕੀਤੀ ਗਈ। ਉਹਨਾਂ ਨੂੰ ਜਿਹੜਾ ਐਮਰਜੈਂਸੀ ਰਿਸਪਾਂਸ ਟੀਮ ਨੇ ਗ੍ਰਿਫਤਾਰ ਕਰ ਲਿਆ। ਗੈਰਥ ਵੈਸਟ ਨੂੰ ਜਿਹੜਾ ਮੌਜੂਦਾ ਸਮੇਂ ਰਿਵੀਅਰ ਦੇ ਪੇਰੀਜ਼ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ ਹੈ। ਉਹ ਪਿਛਲੇ ਕਈ ਮਹੀਨਿਆਂ ਤੋਂ ਅਧਿਕਾਰੀਆਂ ਤੋਂ ਲੱਭੇ ਜਾ ਰਹੇ ਸੀ। ਮਾਰਚ 2025 ਦੇ ਵਿੱਚ ਅਮਰੀਕਾ ਦੀ ਅਪੀਲ ਤੇ ਮੌਂਟਰੀਅਲ ਆਧਾਰਿਤ ਸਕੈਮ ਨੈਟਵਰਕ ਦੇ 23 ਹੋਰ ਕਥਿਤ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅਮਰੀਕੀ ਅਧਿਕਾਰੀਆਂ ਦੇ ਦਾਅਵੇ ਅਨੁਸਾਰ ਵੈਸਟ ਇੱਕ ਠੱਗੀ ਗੈਂਗ ਦਾ ਮੁਖੀ ਸੀ, ਜਾਣੀ ਕਿ ਜਿਹੜਾ ਸਾਰਾ ਸਕੈਮ ਚੱਲਦਾ ਉਸ ਦਾ ਜਿਹੜਾ ਗੈਰਥ ਵੈਸਟ ਮੁਖੀ ਆ। ਦਰਅਸਲ ਸਕੈਮ ਇਸ ਤਰੀਕੇ ਚੱਲਦਾ ਸੀ ਕਿ ਜਿਹੜੇ ਅਮਰੀਕਾ ਦੇ ਬਜ਼ੁਰਗ ਨਾਗਰਿਕ ਸੀ, ਉਹਨਾਂ ਦੇ ਜਿਹੜੇ ਗ੍ਰੈਂਡ ਪੇਰੈਂਟ ਸਕੈਮ ਇਸ ਤਰੀਕੇ ਕੀਤਾ ਗਿਆ ਕਿ ਉਹਨਾਂ ਨੂੰ ਆਪਣੇ ਭਲੇਸੇ ਦੇ ਵਿੱਚ ਇਸ ਤਰੀਕੇ ਲਿਆ ਜਾਂਦਾ ਸੀ ਕਿ ਉਹਨਾਂ ਦੇ ਪੋਤੇ ਪੋਤੀਆਂ ਨੂੰ ਜਿਹੜਾ ਬਹੁਤ ਐਮਰਜੈਂਸੀ ਦੇ ਵਿੱਚ ਪੈਸਿਆਂ ਦੀ ਲੋੜ ਆ, ਤਾਂ ਜਦੋਂ ਬਜ਼ੁਰਗ ਨਾਗਰਿਕ ਘਬਰਾ ਕੇ ਪੈਸੇ ਪਾ ਦਿੰਦੇ ਜਾਂਦੇ ਸੀ, ਤਾਂ ਇਸ ਦੇ ਵਿੱਚ ਇਸੇ ਤਰੀਕੇ ਸਕੈਮ ਉਹਨਾਂ ਬਜ਼ੁਰਗਾਂ ਦੇ ਨਾਲ ਕਰ ਲਿਆ ਜਾਂਦਾ ਸੀ। ਤਾਂ ਲੰਬੇ ਸਮੇਂ ਤੋਂ ਸਕੈਮ ਚੱਲ ਰਿਹਾ ਸੀ, ਪਰ ਪੁਲਿਸ ਦੀ ਨਿਗਾਹ ਦੇ ਵਿੱਚ ਸਕੈਮ ਆਉਂਦਾ ਤਾਂ ਪੁਲਿਸ ਨੇ ਇਸੇ ਮਾਮਲੇ ਦੇ ਵਿੱਚ ਫਿਰ ਐਕਸ਼ਨ ਵੀ ਕੀਤਾ ਗਿਆ। ਵਰਮਾਂਟ ਦੇ ਸੰਘੀ ਅਭਿਯੋਗਕਰਤਾਵਾਂ ਵੱਲੋਂ ਜਾਰੀ ਕੀਤੇ ਗਏ ਇੰਡਾਈਟਮੈਂਟ ਅਨੁਸਾਰ ਗ੍ਰੈਂਡ ਪੇਰੈਂਟ ਸਕੈਮ 3 ਸਾਲ ਤੱਕ ਚੱਲੀ। ਤਾਂ ਤੁਸੀਂ ਦੇਖੋ ਕਿ ਸਕੈਮ 3 ਸਾਲ ਤੱਕ ਚੱਲਦਾ, ਤਾਂ 3 ਸਾਲ ਤੱਕ ਇਹ ਜਿਹੜਾ ਸਾਰਾ ਸਕੈਮ ਚੱਲਦਾ, ਜਿਹੜਾ ਬਜ਼ੁਰਗ ਨਾਗਰਿਕਾਂ ਨੂੰ ਕਿਹਾ ਜਾਂਦਾ, ਗ੍ਰੈਂਡ ਪੇਰੈਂਟਸਾਂ ਨੂੰ ਕਿਹਾ ਜਾਂਦਾ ਕਿ ਤੁਹਾਡੇ ਪੋਤੇ ਪੋਤੀਆਂ ਕਿਸੇ ਮੁਸੀਬਤ ਦੇ ਵਿੱਚ ਨੇ, ਉਹਨਾਂ ਨੂੰ ਡਾਲਰਾਂ ਦੀ ਲੋੜ ਆ, ਪੈਸਿਆਂ ਦੀ ਲੋੜ ਆ, ਤਾਂ ਭਾਵੁਕ ਹੋ ਕੇ ਜਿਹੜਾ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਬਰਗਲਾ ਕੇ ਜਿਹੜਾ ਇਹਨਾਂ ਨੂੰ ਪੈਸੇ ਪਾ ਦਿੰਦੇ ਸੀ ਤੇ ਉਸ ਤੋਂ ਬਾਅਦ ਠੱਗੀ ਦਾ, ਸਕੈਮ ਦਾ ਸ਼ਿਕਾਰ ਹੋ ਜਾਂਦੇ ਸੀ। 3 ਸਾਲ ਤਕਰੀਬਨ ਇਸੇ ਤਰੀਕੇ ਦੇ ਨਾਲ ਜਿਹੜਾ ਇਹ ਗ੍ਰੈਂਡ ਪੇਰੈਂਟ ਸਕੈਮ ਚੱਲਦਾ। ਹਰ ਸਾਲ ਇਹ ਸਕੀਮ ਅਮਰੀਕਾ ਦੇ ਸੈਂਕੜੇ ਬਜ਼ੁਰਗਾਂ ਤੋਂ ਮਿਲੀਅਨ ਡਾਲਰ ਠੱਗ ਲੈਂਦੀ ਸੀ। ਇਸ ਸਕੀਮ ਦੇ ਵਿੱਚ ਬਜ਼ੁਰਗਾਂ ਨੂੰ ਠੱਗਣ ਲਈ ਉਹਨਾਂ ਦੇ ਪੋਤੇ ਪੋਤੀਆਂ ਨੂੰ ਕਿਸੇ ਕਾਨੂੰਨੀ ਮੁਸੀਬਤ ਦੇ ਵਿੱਚ ਫਸੇ ਹੋਣ ਦੀ ਝੂਠੀ ਕਹਾਣੀ ਬਣਾਈ ਜਾਂਦੀ ਸੀ। ਫਿਰ ਉਹਨਾਂ ਨੂੰ ਕਹਿੰਦੇ ਸੀ ਕਿ ਜ਼ਮਾਨਤ ਜਾਂ ਫਿਰ ਕਾਨੂੰਨੀ ਮਦਦ ਲੈਣ ਲਈ ਤੁਰੰਤ ਪੈਸਾ ਭੇਜੋ। ਤੇ ਹੁਣ ਇਹ ਮਾਮਲਾ ਜਿਹੜਾ ਅਦਾਲਤ ਦੇ ਵਿੱਚ ਚੱਲ ਰਿਹਾ, ਵੈਸਟ ਨੂੰ ਅਮਰੀਕਾ ਭੇਜਿਆ ਜਾਵੇ ਜਾਂ ਨਹੀਂ, ਅਮਰੀਕਾ ਵੈਸਟ ਨੂੰ ਜਿਹੜਾ ਸਿੱਧਾ ਵਰਮਾਂਟ ਲੈ ਕੇ ਜਾਵੇ ਜਾਂ ਫਿਰ ਉੱਥੇ ਟ੍ਰਾਇਲ ਕਰਨਾ ਚਾਹੁੰਦਾ, ਇਹ ਸਭ ਆਉਣ ਦੀਆਂ ਗੱਲਾਂ ਨੇ। ਪਰ ਬਹੁਤ ਵੱਡੀ ਖਬਰ ਆ ਕਿ ਇੱਕ ਸ਼ਖਸ ਜਿਹੜਾ ਇਹ ਸਾਰੇ ਜਿਹੜਾ ਕਹਿ ਦਈਏ ਕਿ ਸਕੈਮ ਦਾ ਮੁਖੀ ਸੀ, 45 ਸਾਲਾ ਗੈਰਥ ਵੈਸਟ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਜਿਹੜੀ ਅੱਗੇ ਉਸ ਦੇ ਉੱਪਰ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ।